ਖੁਸ਼ੀਆਂ ਖੇੜਿਆਂ ਦਾ ਤਿਉਹਾਰ lohri ਦੇਸ਼ ਭਰ ਵਿੱਚ ਬਹੁਤ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਪਰ ਜੇਕਰ ਗੱਲ ਕੀਤੀ ਜਾਵੇ ਗੁਰੂ ਨਗਰੀ amritsar ਦੀ, ਤਾਂ ਇੱਥੇ ਇਸ ਪਾਵਨ ਦਿਹਾੜੇ ਮੌਕੇ ਖਾਸੀਆਂ ਰੌਣਕਾਂ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ ਸਭ ਤੋਂ ਵੱਧ ਇੰਤਜ਼ਾਰ ਰਹਿੰਦਾ ਇਸ ਦਿਨ ਦਾ ਪਤੰਗਬਾਜ਼ੀ ਦੇ ਸ਼ੌਕੀਨ ਲੋਕਾਂ ਨੂੰ। lohri ਦੇ ਤਿਉਹਾਰ ਨੇੜੇ ਆਉਂਦਿਆਂ ਹੀ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਪਤੰਗਾਂ ਦੀਆਂ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਉਹ ਸਜ ਚੁੱਕੀਆਂ ਨੇ। ਤਰ੍ਹਾਂ ਤਰ੍ਹਾਂ ਦੇ ਰੰਗ ਬਿਰੰਗੇ ਗੁੱਡੀਆਂ ਪਤੰਗ ਖਰੀਦਣ ਦੇ ਲਈ ਲੋਕ ਵੱਡੀ ਗਿਣਤੀ ਵਿੱਚ ਇਹਨਾਂ ਦੁਕਾਨਾਂ ਤੇ ਪਹੁੰਚ ਰਹੇ ਨੇ। ਇਹ ਤਸਵੀਰਾਂ amritsar ਦੇ ਅ, ਬਸੰਤ ਐਵਨਿਊ ਦੀ ਬਾਜ਼ਾਰ ਦੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਅੱਠ ਤੋਂ ਦਸ ਦੁਕਾਨਾਂ ਜਿਹੜੀਆਂ ਵੱਡੇ ਪੱਧਰ ਤੇ ਸਜਾਈਆਂ ਗਈਆਂ ਨੇ ਔਰ ਲੋਕ ਪਰਿਵਾਰਾਂ ਸਮੇਤ ਇੱਥੇ lohri ਦੀਆਂ ਤਿਆਰੀਆਂ ਦੇ ਮੱਦੇਨਜ਼ਰ, ਕਿਉਂਕਿ lohri ਵਾਲੇ ਦਿਨ ਪਤੰਗਬਾਜ਼ੀ ਦੇ ਸ਼ੌਕੀਨ ਲੋਕ ਸਵੇਰ ਤੋਂ ਹੀ ਘਰਾਂ ਦੀਆਂ ਛੱਤਾਂ ਤੇ ਚੜ੍ਹ ਕੇ ਡੀਜੇ ਲਾ ਕੇ ਨੱਚਦੇ ਗਾਉਂਦੇ ਬੜੀਆਂ ਖੁਸ਼ੀਆਂ ਖੇੜਿਆਂ ਦੇ ਨਾਲ ਇਹ ਦਿਨ ਮਨਾਉਂਦੇ ਨੇ ਤੇ ਪਤੰਗਬਾਜ਼ੀ ਦਾ ਲੁਤਫ ਉਠਾਉਂਦੇ ਨੇ। ਪਤੰਗਬਾਜ਼ੀ ਦੇ ਮੁਕਾਬਲੇ ਕੀਤੇ ਜਾਂਦੇ ਨੇ ਔਰ ਖਾਸ ਇੰਤਜ਼ਾਰ ਰਹਿੰਦਾ ਹੈ amritsar ਦੇ ਲੋਕਾਂ ਨੂੰ ਇਸ ਦਿਨ ਦਾ।
ਬਿਲਕੁਲ ਇੰਤਜ਼ਾਰ ਰਹਿੰਦਾ ਜੀ, ਸਾਲ 'ਚ ਇੱਕੋ ਦਿਨ ਹੁੰਦਾ ਹੈ ਤੇ ਆਪਣੇ ਪੁਰਾਣੇ ਸ਼ੌਕ ਨੇ ਪੂਰੇ ਕਰੀਦੇ ਨੇ ਔਰ ਆਪਣੀ ਦੇਸੀ ਮਾਝੇ ਨਾਲ ਅਸੀਂ ਗੁੱਡੀ ਉਡਾਉਂਦੇ ਹਾਂ।
ਪਹਿਲਾਂ ਦੱਸੋ, ਅ, ਕਿੰਨੇ ਸਾਲਾਂ ਤੋਂ ਤੁਸੀਂ ਪਤੰਗਬਾਜ਼ੀ ਦਾ ਦਾ ਸ਼ੌਂਕ ਫਰਮਾ ਰਹੇ ਹੋ?
ਸਰ, ਬਚਪਨ ਤੋਂ ਹੀ ਉਡਾ ਰਿਹਾ, ਅੱਜ ਇਕਾਹਠ ਸਾਲ ਮੇਰੀ ਉਮਰ ਹੋ ਗਈ ਹੈ। ਪਹਿਲੇ ਤਾਂ ਰੂਟੀਨ ਚੜਾਉਂਦੇ ਸੀਗੇ, ਹੁਣ ਕਾਰੋਬਾਰ ਬਾਕੀ ਹੋ ਗਿਆ ਤੇ
ਅੱਛਾ, ਚਾਅ ਓਨਾ ਹੀ ਹੈ।
ਚਾਅ ਓਨਾ ਹੀ ਹੈ ਸਰ। ਕੱਲ੍ਹ ਪ੍ਰੋਗਰਾਮ ਰੱਖਿਆ ਆਪਣੀ ਕਲੋਨੀ 'ਚ, ਪੰਜ ਸੱਤ ਘਰ ਦੇ ਅਸੀਂ ਸਭ ਬੰਦਿਆਂ ਨੇ ਤੇ ਬੈਠ ਕੇ ਅਸੀਂ ਗੁੱਡੀ ਉਡਾਉਣੀ ਹੈ। ਕੱਲ੍ਹ ਦਾ ਦਿਨ ਹੈ ਤੇ ਸੰਡੇ
ਅੱਛਾ, ਉਹ ਤੋਂ ਬਾਅਦ ਇੱਕ ਨਾ ਜਦੋਂ ਜਿਵੇਂ ਜਿਵੇਂ ਇੰਤਜ਼ਾਰ ਦੀਆਂ ਅ, ਅ, ਘੜੀਆਂ ਖਤਮ ਹੋ ਰਹੀਆਂ, ਉਹ ਪਲ ਨੇੜੇ ਆ ਰਹੇ, ਤੇ ਨਾਲ ਇਹ ਵੀ ਡਰ ਰਹਿੰਦਾ ਕਿ ਅ, ਜਿਹੜੀ ਹਵਾ ਵੀ ਹੋਵੇ, ਧੁੱਪ ਵੀ ਨਿਕਲੇ, ਤਾਂ ਕਿ ਪਤੰਗਬਾਜ਼ੀ ਦਾ ਪੂਰਾ ਨਜ਼ਾਰਾ ਲਿਆ ਜਾ ਸਕੇ।
ਜ਼ਰੂਰ ਹੋਏਗਾ ਜੀ। ਪਰਮਾਤਮਾ ਸਾਰੇ ਬੱਚਿਆਂ ਦੀਆਂ, ਅਸੀਂ ਤਾਂ ਚਲੋ ਵੱਡੀ ਉਮਰ ਦੇ ਹਾਂ, ਬੱਚਿਆਂ ਦੀ ਦੁਆਵਾਂ ਚੱਲਣਗੀਆਂ ਜੀ, ਖੁਸ਼ੀਆਂ ਪੂਰੀਆਂ ਕਰਨਗੇ।
ਦੁਆਵਾਂ ਚੱਲਦੀਆਂ ਪਈਆਂ।
ਔਰ ਇਹ ਜਿਹੜਾ ਤਿਉਹਾਰ ਹੈਗਾ ਔਰ ਜਿਹੜੀ ਪਰੰਪਰਾ ਚੱਲ ਰਹੀ ਹੈ ਗੁਰੂ ਨਗਰੀ ਦੇ ਵਿੱਚ, ਬਿਲਕੁਲ ਜੀ ਪੂਰੇ
ਪਰ ਇੱਕ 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 ਚਾਈਨੀਜ਼ ਗੱਟੂ ਨੇ ਇਹ ਜਿਹੜਾ ਇੱਕ ਮਾੜਾ ਪਰਛਾਵਾਂ ਪਾਇਆ ਇਸ ਦਿਨ ਤੇ, ਇਸ ਤਿਉਹਾਰ।
ਬਿਲਕੁਲ ਬਰਖਲਾਫ ਹਾਂ ਜੀ ਮੈਂ ਉਸ ਤੇ ਚਾਈਨੀਜ਼ ਗੱਟੂ ਦੇ। ਉਹ ਨਿਰਾ ਇੱਕ ਡੈਥ ਵਾਰੰਟ ਹੈਗਾ। ਔਰ ਮੈਂ ਅਪੀਲ ਕਰਾਂਗਾ ਪਬਲਿਕ ਨੂੰ ਵੀ, ਬੱਚਿਆਂ ਨੂੰ ਵੀ ਕਿ ਸਸਤੇ ਦੇ ਚੱਕਰ 'ਚ ਨਾ ਪਾਓ। ਆਪਣੀ ਜਿਹੜੀ ਪਰੰਪਰਾ ਚੱਲ ਰਹੀ ਹੈ, ਦੇਸੀ ਜਿਹੜੀ ਆਪਣੀ ਡੋਰ ਹੈ ਮਾਝੇ ਵਾਲੀ, ਉਹੀ ਉਡਾਓ। ਇੱਕ ਤੇ ਆਪਣੇ ਕਾਰਾਗਰ ਕਾਰੀਗਰਾਂ ਨੂੰ ਰੋਜ਼ਗਾਰ ਮਿਲਦਾ ਹੈ ਆਪਣੀ ਉਹਦੇ ਵਿੱਚ, ਉਹ ਉਹਨਾਂ ਦੀ ਵੀ ਚਾਰਜ, ਉਹਨਾਂ ਵਿਚਾਰਿਆਂ ਨੂੰ ਵੀ ਤੇ ਇਹੀਓ ਸੀਜ਼ਨ ਹੁੰਦਾ ਪੈਸੇ ਕਮਾਉਣ ਦਾ।
ਇਹ ਵਿਰਾਸਤੀ ਡੋਰ ਹੈ ਸਾਡੀ।
ਵਿਰਾਸਤੀ ਡੋਰ ਹੈ ਔਰ ਇਸ ਇਸ ਪਰੰਪਰਾ ਨੂੰ ਅਸੀਂ ਅੱਗੇ ਲੈ ਕੇ ਜਾਈਏ, ਇੱਕ ਸ਼ੌਕ ਹੈਗਾ। ਚਾਈਨੀਜ਼ ਗੱਟੂ ਮੁਰਦਾਬਾਦ।
Thank you.
ਤੋਂ ਵੱਖ-ਵੱਖ ਉਮਰ, ਵੱਖ-ਵੱਖ ਵਰਗ ਦੇ ਲੋਕ, ਜਿਸ ਤਰ੍ਹਾਂ ਇਕਾਹਠ ਸਾਲ ਦੇ ਬਜ਼ੁਰਗ ਜਿਹੜੇ ਹੈ, ਬੜੇ ਚਾਵਾਂ ਮਲਾਰਾਂ ਦੇ ਨਾਲ ਗੁੱਡੀਆਂ ਪਤੰਗਾਂ ਦਾ ਇੱਕ ਵੱਡਾ ਪੈਕੇਟ ਤਿਆਰ ਕਰਵਾ ਕੇ ਲੈ ਕੇ ਜਾ ਰਹੇ ਹੈ ਔਰ ਕੱਲ ਪੂਰੇ ਪਰਿਵਾਰ ਵੱਲੋਂ, ਪੂਰੀ ਕਲੋਨੀ ਵੱਲੋਂ ਇਕੱਠੇ ਹੋ ਕੇ ਪਤੰਗਬਾਜ਼ੀ ਦਾ ਲੁਤਫ ਉਠਾਇਆ ਜਾਣਾ ਹੈ। ਤੋਂ ਇੰਤਜ਼ਾਰ ਹੈ ਲੋਕਾਂ ਨੂੰ, ਗੁਰੂ ਨਗਰੀ ਦੇ ਵਾਸੀਆਂ ਨੂੰ ਰਹਿੰਦਾ ਹਮੇਸ਼ਾ ਹੀ, ਔਰ ਕਾਫੀ ਦਿਨ ਪਹਿਲਾਂ ਇਸ ਦੀ ਤਿਆਰੀਆਂ ਸ਼ੁਰੂ ਕੀਤੀ ਜਾਂਦੀਆਂ ਨੇ। ਤਰ੍ਹਾਂ ਤਰ੍ਹਾਂ ਦੀਆਂ ਗੁੱਡੀਆਂ ਪਤੰਗ ਇਸ ਵੇਲੇ ਇੱਥੇ ਦੇਖ ਰਹੇ ਹਾਂ। happy lohri ਦੋ ਹਜ਼ਾਰ ਚੌਵੀ। ਭਾਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਜਗਮੋਹਨ ਕਨੌਜੀਆ, ਸਾਰੇ ਦਰਸ਼ਕਾਂ ਨੂੰ ਮੇਰਾ ਨਮਸਕਾਰ ਜੀ।
ਜੀ ਸਾਹਿਬ, ਕੀ ਖਾਸ ਡਿਮਾਂਡ ਹੈ ਇਸ ਵਾਰ ਲੋਕਾਂ ਦੀ, ਪਤੰਗਬਾਜ਼ੀ ਦੇ ਸ਼ੌਕੀਨ ਲੋਕਾਂ ਦੀ?
ਇਹ ਕੀ ਵੀ ਜਿਹੜਾ ਸਾਡੇ lohri ਤੇਰਾਂ ਜਨਵਰੀ ਨੂੰ ਮਨਾ ਰਹੀ ਮਨਾਈ ਜਾ ਰਹੀ ਹੈ, ਚਾਈਨੀਜ਼ ਡੋਰ ਜਿਹੜੀ ਗੱਟੂ ਹੈ, ਉਹ 'ਤੇ ਪਾਬੰਦੀ ਬਹੁਤ ਜ਼ਿਆਦਾ ਲੱਗ ਚੁੱਕੀ ਹੈ, ਬੜੀ ਸਖਤ ਗੌਰਮੈਂਟ ਹੋਈ ਹੈ ਸਰਕਾਰ।
ਸਵਾਲ ਪਾਬੰਦੀ ਦਾ ਨਹੀਂ ਹੈ, ਪਹਿਲੀ ਗੱਲ ਤਾਂ ਪਾਬੰਦੀ ਹਰ ਹਮੇਸ਼ਾ ਹੀ ਲੱਗੀ ਹੁੰਦੀ ਹੈ। ਸਵਾਲ ਪਹਿਲਾਂ ਤਾਂ ਲੋਕੀ ਕਿੰਨੇ ਕੁ ਜਾਗਰੂਕ ਹੋਏ ਹੈ, ਲੋਕੀ ਹੁਣ ਜਿਹੜੀ ਆਪਣੀ ਰਵਾਇਤੀ ਦੇਸੀ ਡੋਰ ਹੈ, ਵਿਰਾਸਤੀ ਡੋਰ, ਉਹਦੀ ਡਿਮਾਂਡ ਕਰਦੇ ਆ?
ਮੈਂ ਜੀ ਉਹਦੀ ਗੱਲ ਕਰਾਂ ਕਿ ਉਹਦੇ ਮੁਤਾਬਕ ਸਾਡੇ ਕੋਲ ਗੁੱਡੀ ਦਾ ਡੋ ਜਿਹੜਾ ਕਸਟਮਰ ਉਹ ਵੀ ਵਧਿਆ ਤੇ ਸਾਡੀ ਜਿਹੜੀ ਧਾਗੇ ਦੀ ਡੋਰ ਹੈ ਉਹਦਾ ਵੀ ਕਸਟਮਰ ਵਧਿਆ। ਲੋਕਾਂ ਨੂੰ ਕਿਤੋਂ ਚਾਈਨੀਜ਼ ਡੋਰ ਨਹੀਂ ਮਿਲ ਰਹੀ, ਉਹ ਆ ਕੇ ਧਾਗੇ ਦੀ ਡੋਰ ਖਰੀਦ ਰਹੇ ਨੇ।
ਕਿਉਂਕਿ ਕਿਉਂਕਿ ਜੇ ਇਹ ਤਾਂ ਤੁਸੀਂ ਵੀ ਮੰਨਦੇ ਹੋ, ਜੇਕਰ ਪੁਲਿਸ ਚਾਹਵੇ ਤਾਂ ਇੱਕ ਦਿਨ 'ਚ ਵਿਕਰੀ ਗੱਟੂ ਦੀ ਬੰਦ ਹੋ ਸਕਦੀ ਹੈ, ਕਿਉਂਕਿ ਐਲਾਨ ਐਲਾਨ ਹਮੇਸ਼ਾ ਕੀਤੇ ਜਾਂਦੇ ਪਰ ਜ਼ਮੀਨੀ ਪੱਧਰ ਤੇ ਸਖਤੀ ਨਹੀਂ ਹੁੰਦੀ।
ਬਿਲਕੁਲ ਜੀ, ਪ੍ਰਸ਼ਾਸਨ ਬੜੀ ਦੇਰ ਦਾ ਤੇ ਸਖਤ ਕਦਮ ਲਗਾ ਹਾਂਜੀ, ਪ੍ਰਸ਼ਾਸਨ ਬੜੀ ਦੇਰ ਦਾ ਸਖਤ ਕਦਮ ਉਠਾ ਰਿਹਾ, ਪਰ ਇੱਕ ਸਖਤ ਕਦਮ ਉਠਾਇਆ। ਸਾਨੂੰ ਜਿਹੜੀ ਆਸ ਹੈ ਕਿ ਸਾਡੇ ਪਤੰਗਬਾਜ਼ੀ ਦਾ ਜਿਹੜਾ ਕਾਰੋਬਾਰ ਖਤਮ ਹੋ ਚੁੱਕਿਆ ਸੀਗਾ, ਸਾਨੂੰ ਆਸ ਹੈ ਕਿ ਐਤਕੀ lohri ਤੋਂ ਦੁਬਾਰਾ ਸ਼ੁਰੂ ਹੋਣ ਜਾ ਰਿਹਾ ਜੀ।
ਅੱਛਾ, ਪਤੰਗ ਕਿਹੋ ਜਿਹੇ ਮੰਗਦੇ ਲੋਕੀ ਆ ਕੇ ਤੁਹਾਡੇ?
ਪਤੰਗ ਜਿਹੜੇ ਸਾਡੇ ਕੋਲ ਆ ਕੇ ਜੀ ਜ਼ਿਆਦਾ ਭੂਤਲ ਪਤੰਗ ਬੰਦੇ ਨੇ ਜਾਂ ਚੈਸ ਮੰਗਦੇ ਨੇ, ਤੇ ਜਾਂ ਸਾਡੇ ਕੋਲੋਂ ਆ ਕੇ ਇਹ 'ਚ ਜਿਸ ਤਰ੍ਹਾਂ lohri ਆ ਗਿਆ, happy lohri ਆ ਗਿਆ ਜੀ, ਇਹਦੀ ਸਭ ਤੋਂ ਜ਼ਿਆਦਾ ਡਿਮਾਂਡ ਹੈ।
ਕਿਹੜੇ ਕਿਹੜੇ ਦਿਖਾਓ ਮਾੜੇ ਜਿਹੇ।
lohri ਦੀਆਂ ਪਤੰਗਾਂ ਜ਼ਿਆਦਾ ਵਿਕਦੀਆਂ। ਉਹਦੇ ਵਿੱਚ ਸਾਡੇ ਕੋਲ ਭੂਤਲ ਪਤੰਗ ਨੇ, ਜਿਹੜਾ ਭੂਤ ਇਹ ਭੀਲ ਇਹ ਭੂਤਲ ਪਤੰਗ ਹੈ ਜੀ, ਉਹਦੇ 'ਚ ਸਾਡੇ ਕੋਲ ਭੂਤਲ ਪਤੰਗ ਜਿਹੜੇ ਇਹ ਇਹਦੀ ਆ ਕੇ ਡਿਮਾਂਡ।
ਭੂਤਲ ਪਤੰਗ ਦਿਖਾਓ ਕਿਹੜੇ ਜੀ। ਅੱਛਾ, ਇਹ ਭੂਤਲ ਪਤੰਗ ਹੈ।
ਹਾਂਜੀ, ਚੰਦਰਮਾ ਹੋ ਗਿਆ, ਨਖਲੂ ਕਾਟ ਹੋ ਗਿਆ, ਤਰਬੂਜ ਪਰੀ ਹੋ ਗਈ, ਇਹਦੇ ਨਾਲ ਦੀ ਜਿਹੜੀ ਬਹੁਤ ਜ਼ਿਆਦਾ ਡਿਮਾਂਡ ਹੈ ਜੀ।
ਅੱਛਾ, ਕਾਫੀ ਦਿਨ ਪਹਿਲਾਂ ਲੋਕੀ ਕਲੈਕਸ਼ਨ ਕਰਨੀ ਸ਼ੁਰੂ ਕਰ ਦਿੰਦੇ ਆ,
ਜੀ ਇਹ ਕਿ ਥੋੜ੍ਹਾ ਮੌਸਮ ਜਿਹੜਾ ਉਤਾਰ ਚੜਾਅ ਹੋ ਰਿਹਾ ਮੌਸਮ ਦਾ, ਬੱਚੇ ਵੀ ਡਰੇ ਹੋਏ ਨੇ, ਬੜੇ ਦਿਨਾਂ ਦੀ ਭਗਵਾਨ ਅੱਗੇ ਪ੍ਰਾਰਥਨਾ ਕਰਦੇ ਪਏ ਨੇ, ਪਰ ਉਹਨਾਂ ਦੀ ਸ਼ਾਇਦ ਪ੍ਰਾਰਥਨਾ ਜ਼ਰੂਰ ਭਗਵਾਨ ਕਬੂਲ ਕਰੇਗਾ। ਕੱਲ੍ਹ ਹਵਾ ਚੱਲੇਗੀ ਤੇ ਬੱਚੇ ਧੁੱਪ ਨਿਕਲੇਗੀ ਤੇ ਬੱਚੇ ਗੁੱਡੀ ਉਡਾ ਕੇ lohri ਦਾ।
ਧੁੱਪ ਨਿਕਲੇਗੀ। ਤੇ ਸਭ ਤੋਂ ਵੱਡਾ ਤੇ ਸਭ ਤੋਂ ਛੋਟਾ ਪਤੰਗ ਕਿਹੜਾ, ਉਹ ਦਿਖਾਓ।
ਸਭ ਤੋਂ ਛੋਟੀ ਪਤੰਗ ਜਿਹੜੀ ਹੈ ਕਾਰਟੂਨ ਚ ਆਈ ਹੈ ਜੀ, ਇਹ ਛੋਟੀ ਸਭ ਤੋਂ ਜਿਹੜੀ ਹੈਗੀ ਹੈ ਪੰਜ ਰੁਪਏ ਦੀ ਹੈ
ਖਾਸ ਤੁਸੀਂ ਪਤੰਗ ਦਿਖਾ ਰਹੇ ਸੀ ਮੋਦੀ ਸਾਹਿਬ ਦੀ ਤਸਵੀਰਾਂ ਵਾਲੀ।
ਜੀ। ਆਨੰਦ ਖਾਨਾ ਉਹਦੇ ਵਿੱਚ ਸਾਡੇ ਕੋਲ ਨਰਿੰਦਰ ਮੋਦੀ ਦੀ ਪਤੰਗ ਹੈ ਜਿਹੜੀ ਪੰਜ ਰੁਪਏ 'ਚ ਵਿਕ ਰਹੀ ਹੈ ਜੀ। ਇਹ ਮਿਸ਼ਨ ਮੋਦੀ ਜੀ, ਇਹ ਵੀ ਪੰਜ ਰੁਪਏ ਦੀ ਵਿਕ ਰਹੀ ਹੈ।
ਅੱਛਾ, ਡਿਮਾਂਡ ਕਰ ਰਹੇ ਲੋਕੀ?
ਹਾਂਜੀ, ਇਹਦੀ ਡਿਮਾਂਡ ਹੋ ਰਹੀ ਹੈ ਜੀ, ਵਿਕ ਰਹੀ ਹੈ ਜੀ, ਲੋਕੀ ਖੁਸ਼ ਹੋ ਕੇ ਲਿਜਾ ਰਹੇ ਨੇ ਜੀ।
ਮੈਂ ਦੇਖਿਆ ਲੋਕ ਕਹਿੰਦੇ ਵੀ ਮੋਦੀ ਸਾਹਿਬ ਦੀ ਫੋਟੋ ਵਾਲੀ ਵੱਡੀ ਪਤੰਗ ਨਹੀਂ ਹੈ ਕੋਈ।
ਹਾਂਜੀ ਹਾਂਜੀ, ਲੋਕੀ ਵੱਡੀ ਮੰਗਦੇ, ਪਰ ਇਹ 'ਚ ਕਿ ਛੋਟੀ ਆਈ ਹੈ। ਤੇ ਜਿਹੜੀ ਸਭ ਤੋਂ ਵੱਡੀ ਉਹ ਤਿੰਨ ਸੌ ਰੁਪਏ ਦੀ ਅਸੀਂ ਵੇਚ ਰਹੇ ਹਾਂ, ਛੇ ਤਵਾ ਹੈਗਾ ਜਿਹੜਾ।
ਦਿਖਾਓ, ਸਭ ਤੋਂ ਵੱਡੀ ਕਿਹੜੀ ਹੈ ਜੀ?
ਆਓ ਜੀ, ਇਹ ਦੇਖੋ happy lohri ਹੈ ਜੀ, ਜਿਹੜੀ ਇਹ ਪਤੰਗ ਹੈਗੀ ਆ ਇਹ ਸਭ ਤੋਂ ਵੱਡੀ ਹੈਗੀ, ਛੇ ਫੁੱਟ ਦੀ ਪਤੰਗ ਹੈ ਜੀ happy lohri ਦੀ ਜੀ, ਛੇ ਫੁੱਟ ਦੀ ਹੈ ਜੀ, ਇਹਦੀ ਬੜੀ ਡਿਮਾਂਡ ਹੈ ਜੀ।
ਛੇ ਫੁੱਟ ਦੀ ਪਤੰਗ। ਪਰ ਇਹ ਇਹਦੇ ਵਾਸਤੇ ਤਾਂ ਹਵਾ ਚੰਗੀ ਚਾਹੀਦੀ ਹੈ ਫਿਰ ਇਹ ਤਾਂ।
ਹਾਂਜੀ, ਹਵਾ ਵੀ ਅੱਛੀ ਚਾਹੀਏ, ਡੋਰ ਵੀ ਮਜ਼ਬੂਤ ਚਾਹੀਏ, ਇਹਦੇ ਵਾਸਤੇ ਸੋਲਾਂ ਧਾਰ ਡੋਰ ਆਈ ਹੈ ਜੀ, ਬਹੁਤ ਵਧੀਆ ਧਾਗੇ ਦੀ ਡੋਰ ਹੈ, ਉਹਦੇ ਨਾਲ ਪਤੰਗ ਉੱਡੇਗੀ।
ਅੱਛਾ, ਸਾਡੀਆਂ ਜਿਹੜੀ ਰਵਾਇਤੀ ਡੋਰਾਂ ਉਹ ਦਿਖਾਓ ਥੋੜ੍ਹੀ ਜਿਹੀ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਲੋਕੀ ਗੱਟੂ ਤੋਂ ਪਰਹੇਜ਼ ਕਰਨ।
ਚਰਖੀਆਂ ਵਿਖਾ ਦਿਓ ਜਰਾ।
ਹਾਂ, ਸਾਲ ਹੋ ਗਏ ਜੇਪੀ ਦੀ, ਸਾਡੀ ਪੈਂਤੀ ਚਾਲੀ ਸਾਲ ਪੁਰਾਣੀ ਦੁਕਾਨ ਹੈ ਜੀ। ਸਭ ਤੋਂ ਪਹਿਲਾਂ ਮਾਰਕੀਟ 'ਚ ਅਸੀਂ ਦੁਕਾਨ ਸ਼ੁਰੂ ਕੀਤੀ ਸੀ ਪਤੰਗਾਂ ਦੇ ਕਾਰੋਬਾਰ ਦੀ ਜੀ। ਹੌਲੀ ਹੌਲੀ ਸਾਰੀ ਫੈਲ ਨਹੀਂ ਜੀ, ਮੈਂ ਤੋਂ ਮੇਰੇ ਤੋਂ ਸ਼ੁਰੂ ਹੋਈ ਜੀ, ਮੈਂ ਆਪ ਸ਼ੁਰੂ ਕੀਤੀ ਜੀ।
ਪਹਿਲਾਂ ਤੁਹਾਡੇ ਫਾਦਰ ਕਰਦੇ ਸੀ? ਅੱਛਾ, ਪੈਂਤੀ ਸਾਲ ਹੋ ਗਏ।
ਹਾਂਜੀ, ਪੈਂਤੀ ਸਾਲ ਹੋ ਗਏ।
ਆਓ ਤੁਸੀਂ ਆਪਣੀਆਂ ਰਵਾਇਤੀ ਡੋਰ ਆ ਜਿਹੜੀ ਹੈ, ਇੱਥੋਂ ਤਿਆਰ ਹੁੰਦੀ ਹੈ ਅੰਮ੍ਰਿਤਸਰ?
ਸਾਡੀ ਰਵਾਇਤੀ ਡੋਰ ਜੀ ਖੋਲ ਕੇ ਦਿਖਾਓ। ਹਾਂਜੀ, ਇਹ ਬਰੇਲੀ ਦੀ ਜਿਹੜੇ ਕਾਰੀਗਰ ਆ, lohri ਦੇ ਲਾਗੇ ਆ, ਸਾਡੇ ਪੰਜਾਬ ਚ ਅੰਮ੍ਰਿਤਸਰ ਚ ਆ ਜਾਂਦੇ ਨੇ ਤੇ lohri.
ਬਰੇਲੀ ਦੀ ਆ। ਅੱਛਾ, ਕਾਰੀਗਰ ਹੀ ਇੱਥੇ ਆਏ ਤੇ ਇੱਥੇ ਆ ਕੇ ਤਿਆਰ ਕਰਦੇ ਆ।
ਹਾਂਜੀ, ਕਾਰੀਗਰ ਇੱਥੇ ਆਉਂਦੇ, ਹਾਂਜੀ ਹਾਂਜੀ, ਇੱਥੇ ਆ ਕੇ ਇੱਥੇ ਡੋਰ ਲਗਾਉਂਦੇ ਨੇ ਤੇ ਲੋਹੜੀਆਂ ਬਾਅਦ ਵਾਪਸ ਚਲੇ ਜਾਂਦੇ ਨੇ ਤੇ ਮੁੜ ਕੇ ਇਹਨਾਂ ਨੇ ਜੰਮੂ ਚਲੇ ਜਾਣਾ ਹੁੰਦਾ। ਸਿਰਫ ਸੀਜ਼ਨ ਦਾ ਸੀਜ਼ਨ ਸਾਡੇ ਕੋਲ ਆਉਂਦੇ ਨੇ।
lohri ਦਾ ਤਿਉਹਾਰ ਨੇੜੇ ਆਉਂਦੇ, ਅੰਮ੍ਰਿਤਸਰ ਦੇ ਵੱਖ-ਵੱਖ ਇਲਾਕੇ ਸੜਕਾਂ ਤੇ ਮਾਝਾ ਫੇਰਿਆ ਜਾਂਦਾ ਹੈ, ਉਹ
ਹਾਂਜੀ ਹਾਂਜੀ, ਦੀਵਾਲੀ ਦੇ ਲਾਗੇ ਆ ਜਾਂਦੇ। ਹਾਂਜੀ ਹਾਂਜੀ, ਦੀਵਾਲੀ ਤੋਂ ਬਾਅਦ ਆ ਜਾਂਦੇ।
ਉਹ ਵਿਰਸਾ ਸਾਡੇ ਪੰਜਾਬ ਦਾ ਹੈ।
ਹਾਂਜੀ ਹਾਂਜੀ, ਲੋਕੀ ਇਹ ਭੁੱਲਦੇ ਜਾ ਰਹੇ ਨੇ, ਪਰ ਜੇਕਰ ਗੱਟੂ ਬੰਦ ਹੋ ਗਿਆ ਤੇ ਦੁਬਾਰਾ ਡੋਰ ਦੇ ਅੱਡੇ ਫਿਰ ਲੱਗ ਜਾਣਗੇ ਤੇ ਉਸ ਤਰ੍ਹਾਂ ਹੀ ਕਾਰੋਬਾਰ ਫਿਰ ਸ਼ੁਰੂ ਤੋਂ ਸ਼ੁਰੂ ਹੋ ਜਾਏਗਾ ਜੀ। ਸਾਨੂੰ ਬਹੁਤ ਆਸ ਹੈ ਤੇ ਪ੍ਰਸ਼ਾਸਨ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇੰਨੀ ਸਖਤੀ ਕੀਤੀ ਜੀ।
ਪੂਰੀ ਸਖਤੀ ਕੀਤੀ ਜਾਊਗੀ।
ਹਾਂਜੀ ਹਾਂਜੀ ਹਾਂਜੀ।
कितना शौक है पतंगबाजी का ये बताओ।
थोड़ा ही है, मामू के लिए है ये तो।
अच्छा, वेट रहता है कब lohri आएगी, कब पतंग उड़ाएंगे?
नहीं, मेरे को तो नहीं आता।
आती नहीं है? आता ही नहीं है।
मामू को ही होता है।
अच्छा, मामू के साथ बैठोगे, एंजॉय करोगे, हैं?
हम्म।
मामू उड़ाएंगे, आप देखोगे।
हम्म।
सीखा नहीं अभी तक?
नहीं, क्योंकि वो जो चाइनीज डोर होती है वो ना जैसे हाथ काट देती है, गला काट देती है।
तो आप चाइनीज ना लो ना, दूसरी लो जो लोकल बनती है।
नहीं, पर मेरे को तभी भी डर लगता है कुछ भी।
अच्छा, डर लगता है। ओहो, पतंग उड़ाने से डर लगता है।
हम्म।
ਕੀ ਨਾਮ ਹੈ, ਕਿਹੜੀ ਕਲਾਸ ਪੜ੍ਹਦੇ ਹੋ?
ਨਾਈਨਥ ਜੀ, ਟੈਂਥ ਵਿੱਚ ਜੀ, ਟੈਂਥ।
lohri ਤਿਉਹਾਰ ਆ ਗਿਆ, ਕੀ ਤਿਆਰੀ ਹੈ ਫਿਰ?
ਗੁੱਡੀਆਂ ਖਰੀਦਣ ਆਏ ਆ, ਵਾਹਵਾ ਗੁੱਡੇ ਖਰੀਦਣੇ ਹੁਣ, ਸਾਰੇ ਪੈਸੇ ਖਰਚ ਦੇਣੇ।
ਹੂੰ ਹੂੰ ਕੀ ਪਲਾਨ ਕੀ ਹੈ ਕੱਲ ਦਾ ਫਿਰ?
ਕੱਲ੍ਹ ਤੇ ਹੁਣ ਗੁੱਡੇ ਉਡਾਉਣੇ ਆ ਆਪਾਂ ਥੋੜ੍ਹੇ ਵੱਡੇ ਵੱਡੇ, ਵੀਹਾਂ ਤੀਹਾਂ, ਡੇਢ ਤਾਵੇ, ਤਿੰਨ ਤਾਵੇ।
ਹੂੰ ਅੱਛਾ, ਲਾਣੇ ਡੀਜੇ ਡੂਜੇ ਵੀ ਲਾਣੇ ਛੱਤਾਂ ਤੇ ਫਿਰ ਪੂਰੇ ਭੰਗੜੇ
ਬਾਕੀ ਤੂੰ ਦੱਸ ਆ ਕੇ। ਹਾਂਜੀ।
ਫੁੱਲ।
ਹੈ?
ਹਾਂਜੀ, ਪੂਰਾ ਗੁੱਡੇ ਗੁੱਡੇ ਗਾਡੇ ਉਡਾਣੇ ਆ।
ਕੀ ਕਰਨ ਦੱਸ ਲਓ,
ਹੋਰ ਜੇ ਹਵਾ ਚੱਲੀ ਤੇ ਬਸ, ਹੋਰ ਕੀ।
ਡੀਜੇ ਡੂਜੇ ਵੀ ਲੱਗੂ?
ਆਹੋ, ਪੂਰੇ ਫੁੱਲ।
ਅੱਛਾ, ਤਿਆਰੀ ਹੈ ਫਿਰ ਪੂਰੀ?
ਪੂਰੀ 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 ਤਿਆਰੀਆਂ ਅੱਜ, ਬਸ ਥੋੜਾ ਸਮਾਨ ਹੋਰ ਲੈਣ ਆਏ ਆਪਾਂ ਗੁੱਡੀਆਂ ਵੇਖਣ।
ਅੱਛਾ, ਡਰ ਵੀ ਲੱਗੀ ਜਾਂਦਾ ਵੀ ਪਤਾ ਨਹੀਂ ਹਵਾ ਚੱਲੇ ਨਾ ਚੱਲੇ।
ਉਹਦਾ ਤੇ ਡਰ ਹੈਗਾ ਜੀ, ਉਹਦਾ ਪੂਰਾ ਡਰ ਹੈਗਾ ਆਪਣੇ ਨੂੰ। ਹਾਂਜੀ,
ਕਰਦੇ ਪਏ ਹੋ ਅਰਦਾਸ ਵੀ ਹੈ?
ਬਾ ਅਰਦਾਸ ਕਰਾਂਗੇ ਜਾ ਕੇ। ਹਾਂਜੀ ਹਾਂਜੀ, ਜਾਵਾਂਗੇ ਗੁਰਦੁਆਰੇ, ਅਰਦਾਸ ਕਰਾਂਗੇ ਹੁਣ।
ਵੈਦਰ ਰਿਪੋਰਟ ਚੈੱਕ
ਆਹੋ।
ਅੱਛਾ, ਕੀ ਕਰਦੇ ਪਏ ਹੋ?
ਹਰ ਦੋ ਮਿੰਟ ਬਾਅਦ ਵੈਦਰ ਰਿਪੋਰਟ ਚੈੱਕ ਕਰੀਦੀ ਹੁੰਦੀ ਆ ਕਿ ਹਵਾ ਹੈਗੀ ਆ ਕਿ ਨਹੀਂ।
ਅੱਛਾ ਅੱਛਾ, ਕੀ ਹੁਣ ਤੱਕ ਕੀ ਹੈ ਫਿਰ ਵੈਦਰ ਰਿਪੋਰਟ ਕੀ ਕਹਿੰਦੀ ਹੈ?
ਅੱਜ ਦੀ ਤੇ ਵਧੀਆ ਹੈਗੀ ਆ, ਕੱਲ ਕੱਲ ਦੀ ਵੀ ਅੱਠ ਕਿਲੋਮੀਟਰ ਪਰ ਆਵਰ ਵਿਖਾਉਂਦੀ ਸੀ, ਪਰ ਨਹੀਂ ਚੱਲੂਗੀ ਸ਼ਾਇਦ।
ਪੜ੍ਹਦੇ ਹੋ?
Mantaj Singh, sixth sixth class 'ਚ ਪੜ੍ਹਦਾ।
ਕਿੰਨੀ ਕੁ ਕਰੇਜ਼ ਹੈ, lohri ਦਾ ਦਿਨ ਆ ਰਿਹਾ ਹੈ, ਪਤੰਗਬਾਜ਼ੀ ਦਾ ਸ਼ੌਂਕ ਹੈ, ਹਾਂ,
ਹਾਂਜੀ, ਬੜੀਆਂ ਉਡਾਈ ਦੀਆਂ। ਮਜ਼ਾ ਆਇਆ।
ਕੀ ਤਿਆਰੀ ਹੈ?
ਆਹ ਵੇਖੋ, ਅੱਧੀ ਘਰੇ ਪਈਆਂ, ਅੱਧੀਆਂ ਆਹ ਹੈ।
ਕਿੰਨੀਆਂ ਕਿੰਨੀਆਂ ਕੁ ਹੋ ਗਈਆਂ, ਪੰਜਾਹ ਤੋਂ ਉੱਤੇ ਕਿ ਸੌ?
ਸੌ ਹੋ ਗਈਆਂ ਹੋਣੀਆਂ ਹੈ।
ਸੌ। ਤੇ ਚਰਖੜੀਆਂ ਕਿੰਨੀਆਂ?
ਹਾਂਜੀ, ਉਹ ਪਈਆਂ ਤਿੰਨ ਘਰੇ, ਗੱਟੂ ਪਏ ਨੇ।
ਗੱਟੂ? ਉਹ ਤੇਰੀ ਨੂੰ ਗੱਟੂ ਦਾ ਬਹਿਣ ਹੈ।
ਹਾਂਜੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੈ? ਕੋਈ ਗੱਲ ਨਹੀਂ, ਗੱਟੂ ਉਡਾਣੀ ਹੈ ਤੇ ਜੇ ਪੁਲਿਸ ਆ ਕੇ ਚਲਾਨ ਕੱਟ ਦੂਗੀ, ਵੇਖ ਲਾ।
ਹਾਂਜੀ। ਮੇਰੇ ਪਾਪਾ ਵੀ ਪੁਲਿਸ 'ਚ ਆ।
ਪੂਰਾ ਸਾਲ ਇੰਤਜ਼ਾਰ ਰਹਿੰਦਾ ਹੈ, ਹੁਣ ਲੋਹੜੀ ਦਾ ਤਿਉਹਾਰ ਆ ਗਿਆ, ਲੋਹੜੀ ਦਾ ਪਾਵਨ ਦਿਹਾੜਾ ਆ ਗਿਆ, ਕੀ ਤਿਆਰੀ ਹੈ?
ਤਿਆਰੀ ਭਾਜੀ ਐਦਾਂ ਕਿ ਗੱਟੂ ਐਰਕੀ ਮਿਲ ਨਹੀਂ ਰਹੇ ਤੇ ਅਸੀਂ ਬਾਰਾਂ ਤਾਰੀ ਡੋਰ ਲੈ ਆਂਦੀ ਆ ਤੇ ਸਾਰਾ ਸਾਲ ਇੰਤਜ਼ਾਰ ਕੀਤਾ ਲੋਹੜੀ ਦਾ, ਤੇ ਐਰਕੀ ਲੋਹੜੀ ਤੇ ਪੂਰੀ ਧੂਮਾ ਮਚਾਣੀ ਆ ਅਸੀਂ ਤੇ ਅਸੀਂ ਕੋਠੇ ਡੀਜੇ।
ਤੇ ਹੁਣ ਮੌਸਮ ਸਾਥ ਦਊਗਾ?
ਮੌਸਮ ਮੌਸਮ ਤੇ ਡਿਪੈਂਡ ਕਰਦਾ, ਉਹਦੇ ਅਸੀਂ ਕੁਝ ਕਹਿ ਨਹੀਂ ਸਕਦੇ।
ਅਰਦਾਸਾਂ ਹੋ ਰਹੀਆਂ ਸਾਰੇ ਪਾਸੇ, ਅਰਦਾਸਾਂ ਹੋ ਰਹੀਆਂ,
ਇਸ ਅਰਦਾਸਾਂ ਮਾਨਾ ਪੂਰੀਆਂ ਬੇਨਤੀਆਂ ਹੋ ਰਹੀਆਂ, ਰੱਬ ਅੱਗੇ ਦੁਆ ਕੀਤੀ ਜਾ ਰਹੀ ਹੈ ਥਾਂ ਥਾਂ ਤੇ ਲੋਕਾਂ ਤੋਂ ਕਿ ਦਿਨ ਕੱਲ੍ਹ ਦਾ ਸਹੀ ਰਹੇ। ਅੱਗੇ ਤੁਹਾਨੂੰ ਪਤਾ ਹੈ ਦੋ ਤਿੰਨ ਸਾਲ ਲੋਹੜੀ ਖਰਾਬ ਹੋਈ ਹੈ, ਇਸ ਕਰਕੇ you know ਫਿਰ ਥੋੜਾ ਸਾ ਮਾਹੌਲ ਇਸ ਹਿਸਾਬ ਨਾਲ ਚੱਲ ਰਿਹਾ ਹੈ। ਤੋ ਲੋਹੜੀ ਖੂ ਅਸੀਂ ਵੀ ਦੁਆ ਕਰਾਂਗੇ ਕਿ ਵਧੀਆ ਰਵੇ।
ਡੀਜੇ ਡੂਜੇ ਪੂਰੀ ਤਿਆਰੀ ਹੈ, ਛੱਤਾਂ ਤੇ ਡੀਜੇ ਡੂਜੇ ਲਾ ਕੇ ਪੂਰੀ ਤਿਆਰੀ ਹੈ।
ਅਸੀਂ ਅਸੀਂ ਵੀ ਇਹੋ ਤਿਆਰੀ ਨੇ ਕਿ ਲੋਹੜੀ ਐਰਕੀ ਵਧੀਆ ਰਵੇ ਹਰੇਕ ਦੀ ਤੇ ਲੋਹੜੀ ਤੇ ਮੈਂ ਨਾ ਧੂਮਾ ਮਾਜਣ। ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਜੀ? ਇਹ ਸਾਡੇ ਵੱਡੇ ਭਾਜੀ ਨੇ।
ਹਾਂਜੀ ਭਾਜੀ।
ਅੰਮ੍ਰਿਤਸਰ 'ਚ ਖਾਸ ਤੌਰ ਤੇ ਤਿਉਹਾਰ ਉਤਸ਼ਾਹ ਨਾਲ ਮਨਾਇਆ ਜਾਂਦਾ, ਸਭ ਤੋਂ ਵੱਧ ਕਰੇਜ਼ ਰਹਿੰਦੀ ਪਤੰਗਬਾਜ਼ੀ ਦੀ।
ਐਡਵਰਟੀਜ਼ਮੈਂਟ ਕਰ ਲਈਏ
ਬਿਲਕੁਲ ਬਿਲਕੁਲ ਭਾਜੀ, ਲੋਹੜੀ ਤੇ ਭਾਜੀ ਆਪਾਂ ਵੇਖੋ ਮੁੰਡੇ ਛੇਹਰਟਿਓਂ ਚੱਲ ਕੇ ਇੱਥੇ ਆਏ ਆ, ਇਹੋ ਐਕਸਪਲੋਰ ਕਰ ਰਹੇ ਆ ਭਾਜੀ।
ਗੁੱਡੀਆਂ ਗੱਟੂ ਲੈਣ ਆਏ ਆ ਚੇਚਾ।
ਬਿਲਕੁਲ ਭਾਜੀ, ਬਹੁਤ ਚਾਅ ਨਾਲ ਮਨਾਉਂਦੇ ਆ ਜੀ ਸਾਰੇ। ਤੇ ਆਪਾਂ ਇੱਕ ਮਤਲਬ ਸੁਨਾਹ ਦੇਣਾ ਚਾਹਾਂਗੇ ਕਿ ਉਹ ਗੱਟੂ ਨਾ ਯੂਜ਼ ਕਰੋ, ਬਹੁਤ ਖਤਰਨਾਕ ਹੈ ਜੀ। ਹਮੇਸ਼ਾ ਅੰਮ੍ਰਿਤਸਰ 'ਚ ਬਹੁਤ ਫਲਾਈਓਵਰ 'ਤੇ ਬੜੀਆਂ ਮਤਲਬ ਮਿਸ ਹੈਪਨਿੰਗ ਹੁੰਦੀਆਂ ਬਹੁਤ।
ਮਿਸ ਹੈਪਨਿੰਗ।
ਹਾਂਜੀ, ਤੇ ਪਲੀਜ਼ ਆਮ ਡੋਰ ਯੂਜ਼ ਕਰੋ ਤੇ ਖੁਸ਼ੀ ਖੁਸ਼ੀ ਸਾਰੇ ਤਿਉਹਾਰ ਮਨਾਉਣ ਜੀ।
ਹੁਣ ਇਹ ਵੀ ਅਰਦਾਸ ਹੈ ਕਿ ਮੌਸਮ ਸਾਥ ਦੇਵੇ ਕੱਲ੍ਹ।
ਹਾਂ ਹਾਂ ਬਿਲਕੁਲ, ਪਿਛਲੀ ਵਾਰੀ ਵੀ ਭਾਜੀ ਰਹਿ ਗਿਆ, ਐਰਕੀ ਗੁੱਡੀਆਂ ਆਹੋ, ਬਿਲਕੁਲ ਬਿਲਕੁਲ।
ਹਾਂ, ਇਧਰ ਅਰਦਾਸ ਉਹ ਤੋਂ ਪਿਛਲੀ ਵਾਰੀ ਵੀ ਰਹਿ ਗਿਆ।
ਤੇ ਮੌਸਮ ਹਵਾ ਵੂ ਵਧੀਆ ਚੱਲੇ।
ਐਰਕੀ ਦੁਆ ਕੀਤੀ ਜਾ ਰਹੀ ਹੈ ਕਿ ਵਧੀਆ ਚੱਲੇ, ਮੌਸਮ ਵਧੀਆ ਰਹੇ ਤੇ ਲੋਕ ਆਨੰਦ ਮਾਣ।
ਹਾਂ ਬਿਲਕੁਲ ਜੀ ਭਾਜੀ।
ਤੋ ਬਿਲਕੁਲ ਇਹ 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 ਤਸਵੀਰ ਹੈ ਅੰਮ੍ਰਿਤਸਰ ਦੀ, ਜਿੱਥੇ ਸਾਰਾ ਸਾਲ ਇੰਤਜ਼ਾਰ ਰਹਿੰਦਾ ਲੋਕਾਂ ਨੂੰ ਲੋਹੜੀ ਦੇ ਪਾਵਨ ਦਿਹਾੜੇ ਦਾ ਕਿ ਕਦੋਂ ਇਹ ਦਿਨ ਆਵੇ ਤੇ ਕਦੋਂ ਪਤੰਗਬਾਜ਼ੀ ਦਾ ਲੁਤਫ ਉਠਾਇਆ ਜਾਵੇ। ਹਰ ਘਰ ਦੀ ਛੱਤ ਤੇ ਪਤੰਗਬਾਜ਼ੀ ਦਾ ਨਜ਼ਾਰਾ ਦੇਖਣ ਨੂੰ ਮਿਲੂਗਾ, ਆਸਮਾਨ ਪਤੰਗਾਂ ਨਾਲ ਭਰਿਆ ਹੋਇਆ ਦੇਖਣ ਨੂੰ ਮਿਲੂਗਾ, ਛੱਤਾਂ ਤੇ ਡੀਜੇ ਲੱਗੇ ਹੋਣਗੇ, ਭੰਗੜੇ ਪਾਏ ਜਾਣਗੇ। ਪਰ ਸਭ ਤੋਂ ਵੱਧ ਇਹ ਡਰ ਹੈ ਕਿ ਮੌਸਮ ਜ਼ਰੂਰ ਸਾਥ ਦੇਵੇ, ਕਿਉਂਕਿ ਪਿਛਲੀ ਲੋਹੜੀ ਜਿਹੜੀ ਹੈ ਉਹ ਖਰਾਬ ਮੌਸਮ ਦੇ ਚਲਦਿਆਂ ਪਤੰਗਬਾਜ਼ੀ ਦੇ ਸ਼ੌਕੀਨ ਲੋਕ ਓਨਾ ਇੰਜੋਏ ਨਹੀਂ ਕਰ ਸਕੇ। ਇਸ ਕਰਕੇ ਇਸ ਵਾਰ ਅਰਦਾਸਾਂ ਕੀਤੀਆਂ ਜਾ ਰਹੀਆਂ ਕਿ ਲੋਹੜੀ ਦੇ ਚਾਅ ਪੂਰੇ ਕਰਨ ਦੇ ਲਈ ਸਭ ਤੋਂ ਜ਼ਰੂਰੀ ਹੈ ਕਿ ਮੌਸਮ ਸਾਥ ਦੇਵੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.